ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਹੀਰ ਆਖਦੀ ਜੋਗੀਆ ਝੂਠ ਬੋਲੇਂ।
ਅਗਰ ਗਜ਼ਲ ਗਾਣੀ ਹੈ ਜਾਂ ਠੁਮਰੀ ਗਾਣੀ ਹੈ ਜਾਂ ਦਾਦਰਾ, ਗਜ਼ਲ, ਕਲਾਸੀਕਲ, ਜੋ ਵੀ ਗਾਣਾ ਹੈ, ਕਲਾਸੀਕਲ ਤੋਂ ਹੀ ਸਾਰਾ ਕੁਝ ਨਿਕਲਦਾ ਹੈ ਔਰ ਕਲਾਸੀਕਲ ਜਿਹੜਾ ਹੈ ਉਹ ਫੋਕ ਤੋਂ ਨਿਕਲਦਾ ਹੈ।
ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬੀ ਦੀ ਗਜ਼ਲ ਨੂੰ ਉਰਦੂ ਦੇ ਹਾਣ ਦੀ ਕਰ ਦਿੱਤਾ ਗਾ ਕੇ, ਵਰਨਾ ਉਰਦੂ ਵਾਲੇ ਇਹੀ ਕਹਿੰਦੇ ਰਹੇ, ਦੇਖੋ ਜੀ ਸਾਡਾ ਸਟੈਂਡਰਡ ਹੋਰ ਹੈ।
ਜੀ, ਜੀ, ਜੀ।
ਪਰ ਪੰਜਾਬੀ ਦੀਆਂ ਗਜ਼ਲਾਂ ਜਿਹੜੀਆਂ ਤੁਸੀਂ ਗਾਈਆਂ ਨੇ।
ਜੀ, ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਜਿਨ੍ਹਾਂ ਲਫ਼ਜ਼ਾਂ 'ਚ ਤੇਰਾ ਨਾਮ ਲਿਖਾਂ, ਉਹਨਾਂ ਲਫ਼ਜ਼ਾਂ 'ਚੋਂ ਖੁਸ਼ਬੂ ਆਵੇ। ਬਹਿ ਜਾ ਮੇਰੇ ਕੋਲ, ਤੈਨੂੰ ਤੱਕਦਾ ਰਵਾਂ। ਨੀ ਚੰਬੇ ਦੀਏ ਬੰਦ ਕਲੀਏ, ਪਹਿਲੀ ਵਾਰੀ ਅੱਜ ਇਹਨਾਂ ਅੱਖੀਆਂ ਨੇ ਤੱਕਿਆ, ਇਹੋ ਜਿਹਾ ਤੱਕਿਆ ਕਿ ਹਾਏ ਮਾਰ ਸੱਟਿਆ। ਖੌਰੇ ਕਿਉਂ ਮੈਨੂੰ ਸ਼ਾਮ ਵੇਲੇ ਸੂਰਜ ਵੀ ਸ਼ਰਾਬੀ ਲੱਗਦਾ ਏ, ਐਵੇਂ ਨਹੀਂ ਲਾਲੀ ਮੁਖੜੇ ਤੇ ਕੋਈ ਰਿੰਦ ਹਿਸਾਬੀ ਲੱਗਦਾ ਏ।
ਕਿਆ ਬਾਤ!
ਫਿਰ ਤਾਂਘਾਂ ਵਾਲੇ ਨੈਣ ਕਦੋਂ ਸੁੱਖ ਨਾਲ ਸੌਣਗੇ, ਸੁੱਖ ਸਾਡੇ ਲੁੱਟੇ ਜਿਨ੍ਹਾਂ, ਉਹ ਫੇਰਾ ਕਦੋਂ ਪਾਉਣਗੇ। ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ। ਇਹ ਬੜਾ ਕਮਾਲ ਦੀ ਲਾਈਨ ਹੈ।
ਮੁਹੰਮਦ ਰਫੀ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ, ਬਿਲਕੁਲ ਮਿਲਿਆ। ਬੜੇ ਅੱਛੇ ਇਨਸਾਨ ਸਨ, ਬਹੁਤ ਹੀ, ਔਰ ਆਪਣੇ ਕੰਮ 'ਚ ਵੀ ਨੰਬਰ 1, ਫਿਲਮੀ ਸਿੰਗਰ ਤੋਂ ਨੰਬਰ 1 ਸਨ। ਔਰ ਮੈਂ ਉਹਨਾਂ ਨੂੰ ਕਿਹਾ, "ਭਾਜੀ, ਬਹੁਤ ਤੁਹਾਨੂੰ ਤੇ ਬੜੀ ਪਬਲਿਕ ਸੁਣਦੀ ਹੈ ਮਾਸ਼ਾਅੱਲਾ।" ਕਹਿਣ ਲੱਗੇ, "ਪਰ ਅਸੀਂ ਤੁਹਾਨੂੰ ਸੁਣਨੇ ਆਂ।" ਇੰਨੇ ਪਿਆਰ ਨਾਲ ਉਹਨਾਂ ਨੇ ਇੱਕ ਲਫ਼ਜ਼ ਕਿਹਾ, ਮੈਂ ਹੈਰਾਨ ਹੋ ਗਿਆ।
ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ।
ਅੱਜ ਸਾਡੇ ਕੋਲੇ ਲਿਵਿੰਗ ਲੈਜੈਂਡ ਗੁਲਾਮ ਅਲੀ ਖਾਨ ਜੀ ਆਏ ਹੋਏ ਨੇ। ਗੁਲਾਮ ਅਲੀ ਖਾਨ ਸਾਹਿਬ ਦਾ ਨਾਂ ਦਾ ਜ਼ਿਆਦਾ ਤਾਰੁਫ਼ ਕਰਾਉਣ ਦੀ ਜ਼ਰੂਰਤ ਇਸ ਕਰਕੇ ਨਹੀਂ ਕਿਉਂਕਿ ਹਿੰਦੁਸਤਾਨ ਦੇ ਜਾਂ ਪਾਕਿਸਤਾਨ ਦੇ ਵਿੱਚ ਹੀ ਨਹੀਂ, ਸਗੋਂ ਦੁਨੀਆ ਭਰ ਦੇ ਵਿੱਚ ਲੋਕ ਉਹਨਾਂ ਨੂੰ ਜਾਣਦੇ ਨੇ ਔਰ ਉਹਨਾਂ ਦੀਆਂ ਗਜ਼ਲਾਂ ਸੁਣਦੇ ਹਨ, ਮਾਣਦੇ ਹਨ। ਉਹਨਾਂ ਦੀਆਂ ਗਜ਼ਲਾਂ ਸੁਣ ਕੇ ਸਿਰ ਝੂਮਦਾ ਹੈ। ਔਰ ਗੁਲਾਮ ਅਲੀ ਖਾਨ ਜੀ ਨੇ ਬਹੁਤ ਗਜ਼ਲਾਂ ਗਾਈਆਂ ਜਿਹੜੀਆਂ ਆਮ ਬੱਚੇ ਬੱਚੇ ਦੇ ਜ਼ਬਾਨ ਤੇ ਚੜ੍ਹ ਗਈਆਂ। ਚੁਪਕੇ ਚੁਪਕੇ, ਆਵਾਰਗੀ, ਚੰਬੇ ਦੀਏ ਬੰਦ ਕਲੀਏ, ਤੈਨੂੰ ਤੱਕਦਾ ਰਵਾਂ। ਇੱਕ ਤੋਂ ਬਾਅਦ ਇੱਕ ਗਜ਼ਲ ਇਹੋ ਜਿਹੀ ਆਈ ਜਿਹੜੀ ਲੋਕਾਂ ਦੇ ਦਿਲ 'ਚ ਖੁੱਭ ਗਈ। ਔਰ ਇਹ ਉਸਤਾਦ ਹਨ ਕਿ ਜਜ਼ਬਿਆਂ ਨੂੰ ਕਿਸ ਤਰੀਕੇ ਨਾਲ ਆਵਾਜ਼ ਰਾਹੀਂ ਦੂਸਰੇ ਸੁਣਨ ਵਾਲੇ ਦੇ ਰੂਹ ਦੇ ਵਿੱਚ ਉਤਾਰ ਦੇਣਾ ਹੈ। ਅੱਜ ਗੁਲਾਮ ਅਲੀ ਖਾਨ ਸਾਹਿਬ ਨਾਲ ਗੱਲਬਾਤ ਚੱਲੇਗੀ ਉਹਨਾਂ ਦੀ ਮੌਸੀਕੀ ਦੀ, ਉਹਨਾਂ ਦੀ ਜ਼ਿੰਦਗੀ ਦੇ ਬਾਰੇ। ਵੈਂਕੂਵਰ ਦੇ ਵਿੱਚ ਉਹ ਇੱਕ ਸ਼ੋਅ ਦੇ ਸਿਲਸਿਲੇ 'ਚ ਆਏ ਅਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹ ਅੱਜ ਸਾਡੇ ਸਟੂਡੀਓਜ਼ ਦੇ ਵਿੱਚ ਨੇ। ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ
ਜੀ, ਬੜੀ ਮਿਹਰਬਾਨੀ ਭਾਜੀ, ਬਹੁਤ ਬਹੁਤ ਸ਼ੁਕਰੀਆ। ਮੈਂ ਆਪਣੇ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਵੀ, ਜਾਣਨ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ, ਸਭ ਨੂੰ ਸਲਾਮ ਅਰਜ਼ ਕਰਨਾ, ਸਤਿ ਸ੍ਰੀ ਅਕਾਲ ਕਰਨਾ ਔਰ ਆਦਾਬ ਅਰਜ਼ ਕਰਨਾ।
ਬੜੀ ਮਿਹਰਬਾਨੀ ਜੀ, ਤੁਸੀਂ ਸਮਾਂ ਦਿੱਤਾ।
ਬੜੀ ਮਿਹਰਬਾਨੀ।
ਇਹ ਸਾਡੇ ਵੇਖਣ ਵਾਲਿਆਂ ਨੂੰ ਦੱਸੋ, ਆਗਾਜ਼ ਕਿਸ ਤਰ੍ਹਾਂ ਹੋਇਆ? ਮੈਨੂੰ ਪਤਾ ਲੱਗਾ ਕਿ ਤੁਸੀਂ ਰੇਡੀਓ ਦਾ ਪ੍ਰੋਡਕਟ।
ਜੀ ਹਾਂ, ਬਿਲਕੁਲ, ਬਿਲਕੁਲ। ਬਚਪਨ ਚ 13 ਸਾਲ ਦੀ ਏਜ ਸੀ ਜੀ ਉਸ ਵੇਲੇ। 13 ਸਾਲ ਦੀ ਏਜ ਚ ਆਗਾਜ਼ ਹੋਇਆ ਤੇ ਰੇਡੀਓ ਪਾਕਿਸਤਾਨ ਤੋਂ ਸ਼ੁਰੂ ਕੀਤਾ। ਰੇਡੀਓ ਦੀ ਗਾਇਕੀ, ਉਸ ਵੇਲੇ ਰੇਡੀਓ ਸਿੰਗਰ ਬਹੁਤ ਬੜਾ ਖਾਬ ਹੁੰਦਾ ਸੀ ਉਹ। ਤੇ ਮੈਨੂੰ 13 ਸਾਲ ਦੀ ਏਜ ਮੇਰਾ ਪਹਿਲਾ ਪ੍ਰੋਗਰਾਮ ਉੱਥੇ ਸ਼ੁਰੂ, ਉਸ ਪ੍ਰੋਗਰਾਮ ਦਾ ਨਾਂ ਸੀ ਨਵਾਏ ਸ਼ੌਕ।
ਅੱਛਾ ਜੀ।
ਬੱਚਿਆਂ ਦਾ ਪ੍ਰੋਗਰਾਮ ਸੀ। ਤੋ ਉਹਦੇ ਵਿੱਚ ਪਹਿਲਾ ਹਿੱਸਾ ਲਿਆ ਸੀ ਮੈਂ। ਉਹਦੇ ਵਿੱਚ ਉਹਦੇ ਬਾਅਦ ਆਡੀਸ਼ਨ ਫਿਰ ਨਾਲ ਹੀ ਹੋ ਗਈ, ਨਾਲ ਫਿਰ ਜਨਰਲ ਪ੍ਰੋਗਰਾਮ ਸ਼ੁਰੂ ਹੋ ਗਏ।
ਉਦੋਂ ਤੁਸੀਂ ਗੁਜਰਾਂਵਾਲੇ ਰਹਿੰਦੇ ਸੀ?
ਜੀ, ਪਹਿਲਾਂ ਮੈਂ ਪੈਦਾਇਸ਼ ਮੇਰੀ ਡਿਸਟ੍ਰਿਕਟ ਸਿਆਲਕੋਟ 'ਚ ਹੋਈ, ਤਹਿਸੀਲ ਡਸਕਾ, ਡਿਸਟ੍ਰਿਕਟ ਸਿਆਲਕੋਟ, ਤੇ ਕਾਲੇ ਕੇ ਨਾਂਗਰੇ ਪਿੰਡ ਸੀ। ਅੱਛਾ। ਉਹਦੇ ਵਿੱਚ, ਉਹਦੇ ਬਾਅਦ ਫਿਰ 12-13 ਸਾਲ ਤੋਂ ਮੈਂ ਲਾਹੌਰ ਆ ਗਿਆ ਸੀ। ਅੱਛਾ। ਫਿਰ ਹੁਣ ਤਬ ਤੋਂ ਲੈ ਕੇ ਹੁਣ ਤੱਕ ਲਾਹੌਰ ਹੀ, ਤਕਰੀਬਨ 55 ਸਾਲ ਸਮਝੋ ਹੋ ਗਏ ਲਾਹੌਰ ਦੇ ਵਿੱਚ।
ਗ਼ਜ਼ਲਾਂ ਦੀ ਸਿਲੈਕਸ਼ਨ ਕਿਵੇਂ ਕਰਦੇ ਹੋ ਕਿ ਕਿਹੜੀ ਗ਼ਜ਼ਲ ਗਾਈ?
ਗ਼ਜ਼ਲਾਂ ਦੀ ਸਿਲੈਕਸ਼ਨ ਸਾਡੀ, ਇਹ ਸਾਨੂੰ ਰੇਡੀਓ ਪਾਕਿਸਤਾਨ ਨੇ, ਰੇਡੀਓ ਦੀ ਗਾਇਕੀ ਨੇ ਦਿੱਤਾ ਸਭ ਕੁਝ, ਗਿਆਨ ਦਿੱਤਾ। ਰੇਡੀਓ ਦੇ ਵਿੱਚ ਉਸ ਵੇਲੇ ਜਿਹੜੀ ਗਾਇਕੀ ਗਾਈ ਜਾਂਦੀ ਸੀ ਗ਼ਜ਼ਲ ਦੀ, ਖਾਸ ਕਰਕੇ ਉਹ ਪੁਰਾਣੇ ਸ਼ਾਇਰਾਂ ਨੂੰ ਗਾਇਆ ਜਾਂਦਾ ਸੀ। ਉਹ ਸ਼ਾਇਰੀ ਮਿਲਦੀ ਸੀ ਸਾਨੂੰ ਡਿਟੇਲ ਦੀ ਸ਼ਕਲ 'ਚ, ਪੇਪਰਾਂ ਤੇ ਲਿਖੇ ਹੁੰਦੇ ਸਨ ਆਈਟਮ। ਤੇ ਉਹ ਕੋਈ ਮੋਮਨ ਖਾਂ ਮੋਮਨ ਦੀ ਗ਼ਜ਼ਲ ਹੈ, ਕੋਈ ਗਾਲਿਬ ਦੀ ਗ਼ਜ਼ਲ ਹੈ, ਕੋਈ ਮੀਰ ਤਕੀ ਮੀਰ ਦੀ ਗ਼ਜ਼ਲ ਹੈ, ਕੋਈ ਆਤਿਸ਼ ਦੀ ਗ਼ਜ਼ਲ ਹੈ, ਕੋਈ ਦਾਗ ਦੇਹਲਵੀ ਦੀ ਗ਼ਜ਼ਲ ਹੈ, ਕੋਈ ਰਿਆਜ਼ ਖੈਰਾਬਾਦੀ ਦੀ ਗ਼ਜ਼ਲ ਹੈ, ਕੋਈ ਚਿਰਾਗ ਹਸਨ ਹਸਰਤ ਦੀ ਗ਼ਜ਼ਲ ਹੈ, ਕੋਈ ਮੀਰ ਮਿਨਾਈ ਦੀ ਗ਼ਜ਼ਲ ਹੈ। ਇਹ ਸ਼ਾਇਰ ਜਿਹੜੇ ਪੁਰਾਣੇ ਸਨ, ਅੱਜ ਤੋਂ 200 ਸਾਲ ਪਹਿਲਾਂ ਦੇ। ਅੱਛਾ ਜੀ। ਉਹਨਾਂ ਦੀਆਂ ਸ਼ਾਇਰੀਆਂ ਤੋਂ ਅਸਾਂ ਸ਼ੁਰੂ ਕੀਤਾ। ਤੇ ਇਹ ਉਹ ਸ਼ਾਇਰ ਸਨ ਜਿਨ੍ਹਾਂ ਦੀ ਸ਼ਾਇਰੀ ਗਾ ਕੇ ਤੇ ਉਹਦੇ ਬਾਅਦ ਫਿਰ ਕੋਈ ਸ਼ਾਇਰੀ ਵੀ ਗਾ ਸਕਦੇ ਹੋ ਤੁਸੀਂ।
ਅੱਛਾ, ਗੁਲਾਮ ਅਲੀ ਖਾਨ ਸਾਹਿਬ, ਤੁਸੀਂ ਕਿਹੜੇ ਘਰਾਣੇ ਨਾਲ ਤਾਅਲੁਕ ਰੱਖਦੇ ਹੋ?
ਮੈਂ ਜੀ ਪਟਿਆਲਾ ਘਰਾਣਾ, ਪਟਿਆਲਾ ਘਰਾਣਾ। ਔਰ ਉਸਤਾਦ ਬੜੇ ਗੁਲਾਮ ਅਲੀ ਖਾਨ ਸਾਹਿਬ ਮੇਰੇ ਉਸਤਾਦ, ਔਰ ਉਹਨਾਂ ਦੇ ਛੋਟੇ ਭਾਈ ਉਸਤਾਦ ਬਰਕਤ ਅਲੀ ਖਾਨ ਸਾਹਿਬ, ਉਹ ਵੀ ਮੇਰੇ ਉਸਤਾਦ। ਅੱਛਾ। ਉਸਤਾਦ ਤੇ ਇੱਕ ਹੁੰਦਾ, ਲੇਕਿਨ ਉਹਨਾਂ ਨੇ ਮੈਨੂੰ ਉਹਨਾਂ ਦੀ ਜ਼ਿੰਮੇਵਾਰੀ 'ਚ ਦੇ ਦਿੱਤਾ ਸੀ ਆਪਣੇ ਛੋਟੇ ਭਾਈਆਂ ਦੀ ਕਿ ਮੈਂ ਤੇ ਇੰਡੀਆ ਜਾਂ ਉੱਥੇ ਰਹਿ ਰਿਹਾ ਤੇ ਤੂੰ ਲਾਹੌਰ ਇਹਨਾਂ ਕੋਲ ਰਹਿਣਾ। ਤੇ ਮੇਰੇ ਛੋਟੇ ਭਾਈਆਂ ਕੋਲ, ਦੋ ਤਿੰਨ ਭਾਈ ਸਨ, ਉਹਨਾਂ ਦਾ ਜ਼ਿਕਰ ਮੈਂ ਕਰ ਦਿੱਤਾ ਕਿ ਉਸਤਾਦ ਬਰਕਤ ਅਲੀ ਖਾਨ ਸਾਹਿਬ, ਜੀ। ਜਿਹੜੇ ਉਹਨਾਂ ਤੋਂ ਛੋਟੇ ਸਨ, ਉਹਨਾਂ ਤੋਂ ਛੋਟੇ ਉਸਤਾਦ ਮੁਬਾਰਕ ਅਲੀ ਖਾਨ ਸਾਹਿਬ, ਉਹਨਾਂ ਤੋਂ ਛੋਟੇ ਉਸਤਾਦ ਅਮਾਨ ਅਲੀ ਖਾਨ, ਅਮਾਨ ਅਲੀ ਖਾਨ। ਤੋ ਇਹ ਸਾਰੇ ਉਸਤਾਦ ਬੜੇ ਗੁਲਾਮ ਅਲੀ ਖਾਨ ਸਾਹਿਬ ਦੇ ਛੋਟੇ ਭਾਈ ਸਨ। ਉਹਨਾਂ ਕੋਲੋਂ ਫਿਰ ਮੈਂ ਤਾਲੀਮ, ਹਰ ਤਿੰਨਾਂ ਭਾਈਆਂ ਕੋਲੋਂ ਮੈਂ, ਬੜਾ ਪਿਆਰ ਉਹਨਾਂ ਨੇ ਕੀਤਾ। ਉਹਨਾਂ ਨੇ ਮੈਂ ਤਾਲੀਮ ਕੀ ਬੜਾ, ਉਹਨਾਂ ਨੇ ਮੈਨੂੰ, ਹੁਣ ਤੱਕ ਵੀ ਮੈਂ ਸਟੂਡੈਂਟ ਹੀ ਹਾਂ, ਲੇਕਿਨ ਉਹਨਾਂ ਨੇ ਬੜੀ ਮਿਹਰਬਾਨੀ ਕੀਤੀ ਹੈ। ਲੋਕ ਮੈਨੂੰ ਬਹੁਤ ਪਿਆਰ ਕਰਦੇ ਨੇ ਉਹਨਾਂ ਦੀ ਵਜ੍ਹਾ ਤੋਂ।
ਸੋ ਰੋਜ਼ਾਨਾ ਰਿਆਜ਼ ਕਰਨਾ,
ਰੋਜ਼ਾਨਾ ਰਿਆਜ਼ ਕਰਨਾ, ਰਿਆਜ਼ ਕਰਨਾ ਜਾਂ ਫਿਰ ਕੰਮ ਕਰਨਾ ਹੁੰਦਾ, ਜੋ ਵੀ, ਇਹ ਲਾਓ, ਉਹ ਲਾਓ, ਜੈਸੇ
ਗੋਫਰ।
ਨੌਕਰ ਤਾਂ ਮੈਂ ਨਹੀਂ ਕਹਿ ਸਕਦਾ, ਨੌਕਰ ਨਾਲੋਂ ਵੀ ਅੱਗੇ ਅੱਛੀ ਗੱਲ ਡਿਊਟੀ ਹੈ। ਨੌਕਰ ਨਹੀਂ ਇਸ ਤਰ੍ਹਾਂ ਕਰ ਸਕਦਾ ਜਿਵੇਂ ਸ਼ਾਗਿਰਦ ਕਰ ਸਕਦਾ ਹੈ। ਤੇ ਕਿਉਂਕਿ,
ਅੱਛਾ, ਹਾਂ ਜੀ। ਹੁਣ ਗੁਲਾਮ ਅਲੀ ਖਾਨ ਜੀ, ਜਿਹੜੇ ਗਾਉਣ ਵਾਲੇ ਆਉਂਦੇ ਨੇ, ਜੀ ਹਾਂ। ਉਹ ਹਨੇਰੀ ਦੀ ਤਰ੍ਹਾਂ ਆਉਂਦੇ ਨੇ, ਤੂਫਾਨ ਦੀ ਤਰ੍ਹਾਂ ਚਲੇ ਜਾਂਦੇ ਨੇ। ਤੁਸੀਂ 55 ਸਾਲ ਤੋਂ ਗਾ ਰਹੇ ਹੋ ਲਗਾਤਾਰ।
ਹਨੇਰੀ ਦਾ ਕੰਮ ਕੀ ਹੁੰਦਾ ਹੈ ਜੀ?
<laughs>
ਔਰ ਇਹ ਜਲਦੀ ਆਣਾ, ਜਲਦੀ ਜਾਣਾ।
ਇਹ ਟਿਕਦੇ ਨਹੀਂ।
ਜੀ, ਜੀ।
5-4 ਸਾਲ, 10 ਸਾਲ, ਵੱਧ ਤੋਂ ਵੱਧ 15 ਸਾਲ ਗਾਉਂਦੇ ਨੇ। ਬਹੁਤ ਥੋੜ੍ਹੇ ਲੋਕ ਨੇ ਜਿਹੜੇ ਲੰਬਾ ਸਮਾਂ ਗਾ ਸਕਦੇ।
ਉਹਨਾਂ 'ਚ ਵੀ ਕਈ ਜਿਹੜੇ ਸੁਰ 'ਚ, ਬਹੁਤ ਸੁਰ 'ਚ ਕਰਦੇ ਨੇ ਜਿਹੜਾ ਕੰਮ ਨੂੰ, ਜਿਨ੍ਹਾਂ ਨੂੰ ਜੇ ਚਾਂਸ ਲੱਗ ਜਾਂਦਾ ਉਹ ਵੱਖਰੀ ਗੱਲ ਹੈ, ਤੇ ਜਿਹੜੇ ਕੁਝ ਥੋੜ੍ਹੇ ਸੁਰੀਲੇ ਲੋਕ ਨੇ ਉਹਨਾਂ ਦਾ ਫਿਰ ਉਹਨਾਂ ਨਾਲੋਂ ਦੇਰਪਾ ਨਾਂ ਰਹਿੰਦਾ ਹੈ। ਲੇਕਿਨ ਇਹ ਜਿਹੜਾ ਕੰਮ ਮੈਨੂੰ, ਜਿਹੜਾ ਇਸ ਕੰਮ ਨੂੰ ਸਿੱਖ ਕੇ ਕਰੇ, ਉਸਤਾਦਾਂ ਦੀ ਗਿਆਨ ਲਵੇ ਉਸਤਾਦਾਂ ਕੋਲੋਂ, ਇਹ ਇਸ ਕੰਮ ਦੀ ਖਾਸ ਕਰ ਕਲਾਸੀਕਲ ਨੂੰ ਸਿੱਖਣਾ ਬੜਾ ਜ਼ਰੂਰੀ ਹੁੰਦਾ ਹੈ ਗਾਣ ਵਾਸਤੇ। ਕੁਝ ਵੀ ਗਾਓ, ਅਗਰ ਗਜ਼ਲ ਗਾਣੀ ਹੈ ਜਾਂ ਠੁਮਰੀ ਗਾਣੀ ਹੈ ਜਾਂ ਦਾਦਰਾ, ਗਜ਼ਲ, ਕਲਾਸੀਕਲ, ਜੋ ਵੀ ਗਾਣਾ ਹੈ, ਕਲਾਸੀਕਲ ਤੋਂ ਹੀ ਸਾਰਾ ਕੁਝ ਨਿਕਲਦਾ ਹੈ। ਔਰ ਕਲਾਸੀਕਲ ਜਿਹੜਾ ਹੈ ਉਹ ਫੋਕ ਤੋਂ ਨਿਕਲਦਾ ਹੈ। ਫੋਕ ਜਿਹੜਾ ਇਲਾਕਾਈ ਜੇਹੜਾ ਫੋਕ ਹੁੰਦਾ ਸੀ।
ਲੋਕਾਂ ਦੇ ਗੀਤ, ਲੋਕ ਗੀਤ ਨੇ।
ਲੋਕ ਗੀਤ ਬਾਅਦ ਦੀ ਗੱਲ ਹੈ, ਪਹਿਲੇ ਫੋਕ ਹੈ, ਜਿਹੜਾ ਕਿ ਇੱਕ ਮਸਲਨ ਪਹਾੜੀ ਇਲਾਕਾ ਹੈ ਤੇ ਉਹਦਾ ਕੋਈ ਫੋਕ ਹੁੰਦਾ ਹੈ, ਉਹਦੇ ਵਿੱਚੋਂ ਫਿਰ ਅੱਗੇ ਕਲਾਸੀਕਲ ਵੀ ਨਿਕਲਦੇ ਨੇ। ਫੋਕ ਬਹੁਤ ਸਾਰਿਆਂ ਦਾ ਬਾਪ ਹੈ।
ਅੱਛਾ, ਜਿਹੜੇ ਸਿੱਖੇ ਹੋਏ ਲੋਕ ਵੀ ਨੇ, ਮੌਸੀਕੀ ਦੀ ਤਾਲੀਮ ਲੈਣ ਤੋਂ ਪਿੱਛੋਂ ਵੀ, ਜੀ, ਮੈਂ ਦੇਖਿਆ ਜਦੋਂ ਗਾਉਂਦੇ ਨੇ ਸਟੇਜ ਤੇ, ਜਾਂ ਤਾਂ ਸ਼ਰਾਬ ਪੀ ਲੈਂਦੇ ਨੇ, ਜਾਂ ਤਮਾਕੂ ਚੱਬਦੇ ਰਹਿੰਦੇ ਨੇ, ਜਾਂ ਕੋਈ ਨਾ ਕੋਈ ਨਸ਼ਾ ਉਹ ਕਰਦੇ ਨੇ, ਫਿਰ ਉਸ ਤੋਂ ਬਾਅਦ ਗਾਉਂਦੇ ਨੇ।
ਜੀ ਹਾਂ, ਜੀ ਹਾਂ। ਜੀ, ਜੀ। ਜੀ, ਜੀ।
ਆਪ ਜੀ ਵੀ ਸੇਵਨ ਕਰਦੇ?
ਲੇਕਿਨ ਇਹ ਮੇਰਾ ਖਿਆਲ ਠੀਕ ਨਹੀਂ ਹੁੰਦਾ। ਇਹ ਕੰਮ ਬੜਾ ਸਾਫ਼ ਸੁਥਰਾ ਕੰਮ ਹੈ।
ਤੁਸੀਂ ਵੀ ਪੀਂਦੇ ਹੋ ਸ਼ਰਾਬ?
ਨਾ ਜੀ, ਮੈਂ ਤੁਹਾਡੀ ਦੁਆ ਨਾਲ ਮੈਂ ਸਿਰਫ ਇਹਨੂੰ ਜਦੋਂ ਤੱਕ ਵੀ ਮੈਂ, ਜਦੋਂ ਦਾ ਮੈਂ ਸ਼ੁਰੂ ਹੋਇਆ, ਮੈਂ ਅੱਜ ਤੱਕ ਇਹਨੂੰ, ਮੈਂ ਸਿਗਰਟ ਤੱਕ ਨਹੀਂ ਪੀਂਦਾ, ਤੇ ਇਹ ਤੇ ਗੱਲ ਅਲੱਗਾ ਹੀ ਹੋਈ। ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਅੱਛਾ, ਤੁਸੀਂ ਗਜ਼ਲਾਂ ਬਹੁਤ ਗਾਈਆਂ ਨੇ।
ਜੀ ਹਾਂ, ਬਿਲਕੁਲ। ਉਹਨਾਂ ਤੋਂ ਲੋਕੀ ਮਹਿਸੂਸ ਕਰਦੇ ਨੇ, ਲੇਕਿਨ ਉਹ ਮੇਰੀ ਇੱਕ ਕਿਸਮ ਦੀ ਫੀਲਿੰਗ ਹੈ, ਲਫ਼ਜ਼ਾਂ ਨੂੰ ਸਮਝ ਕੇ ਗਾਣਾ। ਜੈਸਾ ਵੀ ਲਫ਼ਜ਼ ਹੋਵੇ, ਵੈਸਾ ਗਾਣਾ। ਜੈਸਾ ਮਸਲਨ, ਤੁਸੀਂ ਕਿੱਥੇ ਜਾ ਰਹੇ ਹੋ? ਆਪ ਕਹਾਂ ਜਾ ਰਹੇ ਹੋ? ਆਪ ਕਹਾਂ ਜਾ ਰਹੇ ਹੋ? ਅਗਰ ਨਾ ਦਿਲ ਕਰੇ ਨਾ ਕਿ ਕੋਈ ਜਾਏ, تو آپ کیوں ਜਾ ਰਹੇ ਹੋ? تو ਕਿਉਂ ਦਾ ਲਫ਼ਜ਼ ਦਾ ਸੁਰ ਹੋਰ ਹੈ, ਆਪ ਕਹਾਂ ਜਾ ਰਹੇ ਹੋ ਦਾ ਲਫ਼ਜ਼ ਹੋਰ ਹੈ। ਆਪ ਜਾ ਰਹੇ ਹੋ, ਠੀਕ ਹੈ, ਅੱਛੀ ਗੱਲ ਹੈ, ਜਾਓ। <laughs> ਤੋ ਇਹਨਾਂ ਸਾਰਿਆਂ ਦਾ ਕੋਈ ਸੁਰ ਹੈ, ਹਰ ਲਫ਼ਜ਼ ਦਾ।
ਜਦੋਂ ਅਸੀਂ ਲਿਟਰੇਚਰ ਪੜ੍ਹਦੇ ਰਹੇ ਹਾਂ, ਮੈਂ ਦੇਖਦਾ ਗਜ਼ਲ ਦਾ ਸ਼ਬਦ ਦਾ ਅਰਥ ਕੀ ਹੈ? ਕੋਈ ਕਹਿੰਦੇ ਗਜ਼ਲ ਖੂਬਸੂਰਤ ਔਰਤ ਹੈ, ਕੋਈ ਕਹਿੰਦੇ ਗਜ਼ਲ ਗਜ਼ਾਲ ਤੋਂ ਬਣਿਆ, ਕਈ ਕਹਿੰਦੇ ਕਿ ਹਰਨੀ ਦਾ ਬੱਚਾ ਹੈ, ਖੂਬਸੂਰਤ ਬੱਚਾ। ਗਜ਼ਲ ਹੈ ਕੀ?
ਗਜ਼ਲ ਵੈਸੇ ਗਜ਼ਾਲ ਜਿਹੜੀ, ਇੱਕ ਵਾਕਿਆ ਮੈਂ ਤੁਹਾਨੂੰ ਸੁਣਾਨਾ, ਉਹ ਇਹ ਵੇ ਕਿ ਪਰਸ਼ੀਅਨ ਲਫ਼ਜ਼ ਹੈ ਗਜ਼ਲ।
ਅੱਛਾ ਜੀ।
ਗਜ਼ਾਲ ਹਿਰਨ ਨੂੰ ਕਹਿੰਦੇ ਨੇ। ਡੀਅਰ ਨਹੀਂ ਜਿਹੜਾ ਹੁੰਦਾ, ਹਰਨ, ਹਿਰਨ ਨੂੰ, ਉਹਨੂੰ ਗਜ਼ਾਲ ਕਹਿੰਦੇ ਨੇ। ਉਹ ਇਹ ਗਜ਼ਲ ਦਾ ਉੱਥੋਂ ਮਤਲਬ ਜ਼ਾਹਰ ਹੁੰਦਾ ਹੈ। ਉਹਦਾ ਕਿਸੇ ਨੇ ਸ਼ਿਕਾਰ ਕੀਤਾ, ਉਹਦੀ ਜਿਹੜੀ, ਉਹਨੂੰ ਤੀਰ ਲੱਗਾ ਜਿਸ ਵੇਲੇ, ਤੇ ਉਹ ਖੂਨ ਵਹਿੰਦਾ ਗਿਆ, ਵਹਿੰਦਾ ਗਿਆ, ਜਿਹੜੀ ਉਹਦੀ ਆਖਰੀ ਆਹ ਸੀ ਨਾ, ਆਹ ਤੇ ਆਖਰੀ ਸਾਂਸ ਨਿਕਲ ਗਈ। ਉਹ ਆਹ ਜਿਹੜੀ ਹੁੰਦੀ, ਉਹ ਗਜ਼ਲ, ਉਹਦਾ ਮਤਲਬ ਗਜ਼ਲ ਹੈ। ਅੱਛਾ। ਇੰਨੀ ਕੋਈ ਪਿਆਰੀ ਚੀਜ਼ ਹੈ, ਨਾਜ਼ੁਕ ਚੀਜ਼ ਹੈ।
ਪਰ ਤੁਹਾਡੀਆਂ ਗਜ਼ਲਾਂ ਜਿਹੜੀਆਂ ਅਕਸਰ ਚੁਣੀਆਂ ਤੇ ਗਾਈਆਂ ਗਈਆਂ ਨੇ, ਉਹਦੇ ਵਿੱਚ ਲਗਾਤਾਰ ਇੱਕ ਮੁਸਲਸਲ ਖਿਆਲ ਚੱਲਦਾ ਰਹਿੰਦਾ ਹੈ। ਜੀ, ਪਰ ਕਈ ਗਜ਼ਲਾਂ ਦੇ ਵਿੱਚ ਇੱਕ ਇੱਕ ਸ਼ੇਰ ਚ
ਉਹ ਫਿਰ ਹਰ ਸਿਚੁਏਸ਼ਨ ਤੇ ਗਜ਼ਲ ਲਿਖੀ ਗਈ ਹੈ ਨਾ, ਹਰ ਮੌਸਮ ਤੇ ਗਜ਼ਲ ਲਿਖੀ ਗਈ ਹੈ, ਹਰ ਮਾਹੌਲ ਤੇ ਗਜ਼ਲ ਲਿਖੀ ਜਾਂਦੀ ਹੈ। ਖੂਬਸੂਰਤੀ ਤੇ ਵੀ ਲਿਖੀ ਜਾਂਦੀ ਹੈ, ਬਹਾਰ ਤੇ ਵੀ ਲਿਖੀ ਜਾਂਦੀ ਹੈ, ਖਿਜ਼ਾਂ ਤੇ ਵੀ ਲਿਖੀ ਜਾਂਦੀ ਹੈ, ਤਨਹਾਈ ਤੇ ਵੀ ਲਿਖੀ ਜਾਂਦੀ ਹੈ, ਮਤਲਬ ਇਹ ਸਿਚੁਏਸ਼ਨ, ਕਿਆ ਕਹਿੰਦੇ ਨੇ, ਹੈਪੀਨੈਸ ਤੇ ਵੀ ਲਿਖੀ ਜਾਂਦੀ ਹੈ। ਇਹ ਸਾਰੇ ਕੁਝ ਮੁਖ਼ਤਲਿਫ਼ ਸ਼ਕਲਾਂ ਨੇ।
ਔਰ ਜਦੋਂ ਤੁਸੀਂ ਗਜ਼ਲ ਗਾਉਂਦੇ ਹੋ, ਸਿਲੈਕਟ ਕਰ ਲੈਂਦੇ ਹੋ।
ਜਿਸ ਤਰ੍ਹਾਂ ਹੈ ਨਾ, जहाँ तेरा नक्शे कदम देखते हैं, जहाँ तेरा नक्शे कदम देखते हैं, ਤੇਰੇ ਕਦਮਾਂ ਦੇ ਨਿਸ਼ਾਨ ਜਿੱਥੇ ਦੇਖਦੇ ਹਾਂ, ਖ਼ਿਆਬਾਂ ਖ਼ਿਆਬਾਂ ਇਰਮ ਦੇਖਤੇ ਹੈਂ, ਉੱਥੇ ਉੱਥੇ ਜੰਨਤ ਦਾ ਲੱਗਦਾ ਹੈ ਹਿੱਸਾ।
ਫਿਰ ਤੁਸੀਂ ਜਿਹੜਾ ਲਿਖਣ ਵਾਲਾ ਹੁੰਦਾ, ਜੇ ਉਹ ਜ਼ਿੰਦਾ ਹੈ, ਤੁਹਾਡੇ ਕੋਲ ਹੈ, ਉਹਨੂੰ ਪੁੱਛਦੇ ਵੀ ਹੋ ਵੀ ਇਹਦੇ ਤੇਰੇ ਲਿਖਣ ਦਾ ਭਾਵ ਕੀ ਸੀ, ਮੈਂ ਉਸ ਤਰ੍ਹਾਂ ਦੇ ਜਜ਼ਬੇ ਭਰਾਂ?
ਉਹ ਪੁੱਛਣ ਤੋਂ ਬਗੈਰ ਕਰਨਾ ਹੀ ਨਹੀਂ ਚਾਹੀਦਾ ਉਹ ਕੰਮ।
ਅੱਛਾ ਜੀ।
ਜੀ ਹਾਂ, ਅਗਰ ਪੁੱਛੋ ਤੇ ਉਹ, ਕਿਉਂਕਿ ਉਰਦੂ ਇੱਕ ਐਸੀ ਜ਼ਬਾਨ ਹੈ ਜਿਹਦਾ ਬਹੁਤ ਡੀਪਲੀ ਹੈ। ਇਹ ਪਰਸ਼ੀਅਨ ਦਾ ਤੇ ਅਰਬਿਕ ਦਾ ਤੇ ਟਰਕਿਸ਼ ਦਾ ਸਾਰਾ ਨਿਚੋੜ ਹੈ ਉਰਦੂ। ਤੇ ਉਹਦੇ ਵਾਸਤੇ ਫਿਰ ਬੜੀ ਸ਼ਾਇਸਤਾ ਜ਼ਬਾਨ ਗਿਣੀ ਗਈ ਹੈ। ਸ਼ਾਇਸਤਾ ਮਾਅਨੇ ਬੜੀ ਨਾਜ਼ੁਕ, ਨਫੀਸ।
ਨਫੀਸ, ਵਧੀਆ।
ਹਾਂਜੀ, ਤੇ ਇਸ ਵਾਸਤੇ ਇਹਨੂੰ ਸਿੱਖਣਾ, ਜੋ ਵੀ ਸ਼ਾਇਰ ਲਿਖਦੇ ਨੇ, ਫਿਰ ਉਹਨਾਂ ਕੋਲ ਸਿੱਖਣਾ ਪੈਂਦਾ ਕਿ ਤੁਸੀਂ ਇੱਕ ਇਹਨਾਂ ਲਫ਼ਜ਼ਾਂ ਦਾ ਮਤਲਬ ਕੀ ਹੈ ਜਿਹੜੇ ਤੁਸੀਂ ਜੋੜੇ ਨੇ। ਲਫ਼ਜ਼ ਤੇ ਹੁੰਦੇ ਨੇ, ਉਹ ਵੈਸੇ ਪੜ੍ਹੋ ਤੇ ਵੱਖਰੀ ਗੱਲ ਹੈ, ਲੇਕਿਨ ਜਿਸ ਵੇਲੇ ਇਹ ਉਹਦੇ ਵਾਸਤੇ ਇਹ ਲਾਈਨਾਂ ਦੇ ਵਿੱਚ ਉਹਨੂੰ ਟੈਂਪੋ ਨਾਲ ਲਿਖਦੇ ਨੇ ਤਾਂ ਉਹਦਾ ਕੁਝ ਮਤਲਬ ਨਿਕਲਦਾ ਹੈ। ਉਸ ਫੀਲਿੰਗ ਨੂੰ ਸਮਝਣਾ ਚਾਹੀਦਾ ਹੈ।
ज़िंदगी में यही गिला है मुझे।
ज़िंदगी से, ज़िंदगी से यही गिला है मुझे, तू बहुत देर से मिला है मुझे।
क्या बात है।
ਤੇ ਮੈਂ ਇਹਦਾ ਇਹ ਜਿਸ ਤਰ੍ਹਾਂ ਸ਼ਾਇਰ ਨੇ ਲਿਖਿਆ ਹੈ, ਉਸ ਤਰ੍ਹਾਂ ਅਸੀਂ ਉਹਨਾਂ ਕੋਲ ਪੁੱਛ ਕੇ ਤੇ ਫਿਰ ਮਹਾਰਤ ਵੀ ਹੋ ਜਾਂਦੀ। ਮੈਨੂੰ ਕਮ ਸੇ ਕਮ ਅਗਰ 40-50 ਸਾਲ ਹੋ ਗਏ ਨੇ ਗਜ਼ਲ ਗਾਉਂਦਿਆਂ, ਤੇ ਜ਼ਾਹਿਰ ਹੈ ਮੈਨੂੰ ਇਹਦੇ ਵਿੱਚ ਅੰਦਰ ਜਾ ਕੇ ਮੈਂ ਦੇਖਿਆ ਹੈ ਕਿ ਇਹਦੇ ਨਾਲ ਮੁਹੱਬਤ ਕਰਕੇ ਦੇਖਿਆ ਕਿ ਆਪਣੇ ਕੰਮ ਨਾਲ ਮੁਹੱਬਤ ਕਰੋ ਤੇ ਫਿਰ ਮਿਲਦਾ ਹੈ ਸਾਰਾ ਕੁਝ।
ਇੱਕ ਜਿਹੜਾ ਸਿਹਰਾ ਤੁਹਾਨੂੰ ਜਾਂਦਾ ਨਾ ਕਿ ਤੁਸੀਂ ਗਜ਼ਲ ਨੂੰ, ਖਾਸ ਤੌਰ ਦੇ ਉੱਤੇ ਪੰਜਾਬੀ ਹੋਣ ਦੇ ਨਾਤੇ, ਪੰਜਾਬੀ ਦੀ ਗਜ਼ਲ ਨੂੰ ਉਰਦੂ ਦੇ ਹਾਣ ਦੀ ਕਰ ਦਿੱਤਾ ਗਾ ਕੇ, ਵਰਨਾ ਉਰਦੂ ਵਾਲੇ ਇਹੀ ਕਹਿੰਦੇ ਰਹੇ, ਦੇਖੋ ਜੀ ਸਾਡਾ ਸਟੈਂਡਰਡ ਹੋਰ ਹੈ।
ਜੀ, ਜੀ, ਜੀ।
ਪਰ ਪੰਜਾਬੀ ਦੀਆਂ ਗਜ਼ਲਾਂ ਜਿਹੜੀਆਂ ਤੁਸੀਂ ਗਾਈਆਂ ਨੇ, ਤੈਨੂੰ ਤੱਕਦਾ ਰਵਾਂ ਇੱਕ ਸੀ।
ਜੀ, ਪੰਜਾਬੀ ਦੀਆਂ ਵੀ ਗਜ਼ਲਾਂ ਬਹੁਤ ਅੱਛੀਆਂ। ਜੀ ਜੀ, ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ। ਜਿਨ੍ਹਾਂ ਲਫ਼ਜ਼ਾਂ 'ਚ ਤੇਰਾ ਨਾਮ ਲਿਖਾਂ, ਉਹਨਾਂ ਲਫ਼ਜ਼ਾਂ 'ਚੋਂ ਖੁਸ਼ਬੂ ਆਵੇ। ਬਹਿ ਜਾ ਮੇਰੇ ਕੋਲ ਤੈਨੂੰ ਤੱਕਦਾ ਰਵਾਂ, ਨੀ ਚੰਬੇ ਦੀ ਇਹ ਬੰਦ ਕਲੀਏ, ਪਹਿਲੀ ਵਾਰੀ ਅੱਜ ਇਹਨਾਂ ਅੱਖੀਆਂ ਨੇ ਤੱਕਿਆ, ਇਹੋ ਜਿਹਾ ਤੱਕਿਆ ਕਿ ਹਾਏ ਮਾਰ ਸੱਟਿਆ। ਖੌਰੇ ਕਿਉਂ ਮੈਨੂੰ ਸ਼ਾਮ ਵੇਲੇ ਸੂਰਜ ਵੀ ਸ਼ਰਾਬੀ ਲੱਗਦਾ ਏ, ਐਵੇਂ ਨਹੀਂ ਲਾਲੀ ਮੁਖੜੇ ਤੇ ਕੋਈ ਰਿੰਦ ਹਿਸਾਬੀ ਲੱਗਦਾ ਏ।
ਕਿਆ ਬਾਤ।
ਤੇ ਇਸ ਤਰ੍ਹਾਂ, ਕਿਹੜੇ ਦੇਸ ਵਸੇ ਨਗਰੀ ਯਾਰ ਵਾਲੀ, ਨਜ਼ਰ ਆਉਂਦੀ ਏ ਨੇੜੇ ਢੁਕਦੀ ਨਹੀਂ, ਨਾਲ ਪੈਂਡਿਆਂ ਫਾਸਲੇ ਵੱਧਦੇ ਨੇ, ਅਸੀਂ ਮੁੱਕ ਚੱਲੇ ਮੰਜ਼ਿਲ ਮੁੱਕਦੀ ਨਹੀਂ।
ਕਿਆ ਬਾਤ।
ਫਿਰ ਤਾਂਘਾਂ ਵਾਲੇ ਨੈਣ ਕਦੋਂ ਸੁੱਖ ਨਾਲ ਸੌਣਗੇ, ਸੁੱਖ ਸਾਡੇ ਲੁੱਟੇ ਜਿਨ੍ਹਾਂ ਉਹ ਫੇਰਾ ਕਦੋਂ ਪਾਉਣਗੇ। ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੁੱਕਦੀ। ਇਹ ਬੜਾ ਕਮਾਲ ਦੀ ਲਾਈਨ ਹੈ।
ਕਿਆ ਬਾਤ।
ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੁੱਕਦੀ। ਤੇ ਫਿਰ ਇਹ ਹੋਈ ਹੈ ਨਾ ਕਿ ਆਪਣੀ ਗੱਲ ਨੂੰ ਵੱਲ ਧਿਆਨ ਰੱਖਣਾ ਚਾਹੀਦਾ ਉਹਨੂੰ, ਉਹ ਹੀ ਨਹੀਂ ਪੂਰੀ ਸਿੱਧੀ ਹੁੰਦੀ ਤੇ ਬੰਦਾ ਦੂਜੇ ਨੂੰ ਕੀ ਕਹੇਗਾ ਕਿ ਤੂੰ ਛੋਟਾ ਹੀ ਹੈ, ਤੂੰ ਵੱਡਾ।
ਆ ਜਾ ਵੇਖ ਮੇਰਾ ਇੰਤਜ਼ਾਰ ਆ ਜਾ।
ਖਾਨ ਸਾਹਿਬ, ਜਿਹੜੇ ਤੁਹਾਡੇ ਸਮਕਾਲੀ ਨੇ, ਆਪਣੇ ਮਲਕਾ ਤਰੰਨੁਮ, ਰੇਸ਼ਮਾ ਵੀ, ਲਤਾ ਮੰਗੇਸ਼ਕਰ ਜੀ ਵੀ।
ਜੀ, ਜੀ।
ਲਤਾ ਮੰਗੇਸ਼ਕਰ ਜੀ ਨਾਲ ਕਿਹੋ ਜਿਹੇ ਸੰਬੰਧ ਰਹੇ ਤੁਹਾਡੇ?
ਬਹੁਤ ਅੱਛੇ, ਬੜੇ ਬੜੇ ਪਿਆਰ ਵਾਲੇ ਲੋਕ ਨੇ ਔਰ ਜਿਤਨੇ ਸੁਰੀਲੇ ਨੇ ਉਤਨੇ ਹੀ ਪਿਆਰ ਵਾਲੇ ਨੇ, ਕਿਉਂ ਸੁਰੀਲਾ ਬੰਦਾ ਪਿਆਰ ਵਾਲਾ ਜ਼ਰੂਰ ਹੁੰਦਾ ਹੈ। ਤੇ ਮੈਡਮ ਨੂਰ ਜਹਾਂ ਜੀ ਵੀ ਬਿਲਕੁਲ ਮੇਰੇ ਐਸਾ ਸਨ ਜਿਵੇਂ ਬਿਲਕੁਲ ਆਪਣੇ ਘਰ ਵਾਲੀ ਗੱਲ ਹੈ। ਔਰ ਮਹਿਦੀ ਹਸਨ ਸਾਹਿਬ ਮੇਰੇ ਵੱਡੇ ਭਾਈਆਂ ਦੀ ਤਰ੍ਹਾਂ ਔਰ ਇਤਨੇ ਵੱਡੇ ਸਿੰਗਰ ਔਰ ਮੈਨੂੰ ਬੜਾ ਪਿਆਰ ਕਰਦੇ। ਇਸ ਤਰ੍ਹਾਂ ਹੀ ਸਾਰੇ ਇਕਬਾਲ ਬਾਨੋ ਸਾਹਿਬਾ, ਰੇਸ਼ਮਾ ਜੀ, ਸਾਰੇ ਲੋਕ ਬਹੁਤ ਸਾਰੇ, ਬਹੁਤ ਸਾਰਾ ਪਿਆਰ ਕਰਦੇ ਨੇ। ਜਗਜੀਤ ਭਾਈ, ਹਰੀਹਰਨ, ਇਹ ਸਾਰੇ ਮੈਨੂੰ, ਮੈਂ ਇਹਨਾਂ ਨੂੰ ਪਸੰਦ ਕਰਨਾ, ਉਹ ਮੈਨੂੰ ਹੋਰ ਵੀ ਜ਼ਿਆਦਾ ਪਸੰਦ ਕਰਦੇ ਨੇ। ਮੈਂ ਉਹਨਾਂ ਨੂੰ ਜਿਹੜੇ ਸੁਰ ਨਾਲ ਗਾਉਂਦੇ ਨੇ ਮੇਰੇ ਸਾਰੇ ਹੀ, ਮੈਂ ਉਹਨਾਂ ਨੂੰ ਅੱਛਾ ਸਮਝਣਾ, ਜਿਹੜਾ ਸੁਰ ਲੈਅ ਨੂੰ ਔਰ ਲਫ਼ਜ਼ ਨੂੰ ਅੱਛਾ ਬਿਹਤਰ ਸਮਝ ਕੇ ਕੰਮ ਕਰਦੇ ਨੇ।
ਸੋ ਫਿਲਮਾਂ ਦੇ ਵਿੱਚ ਤੁਸੀਂ ਗਏ ਜ਼ਰੂਰ, ਬੈਕਗ੍ਰਾਉਂਡ ਗਾਇਆ, ਪਰ ਜ਼ਿਆਦਾ ਨਹੀਂ।
ਮੈਂ ਜ਼ਿਆਦਾ ਇਸ ਵਾਸਤੇ ਕਿ ਮੇਰਾ ਜਿਹੜਾ ਨਾਂ ਜੁੜਿਆ ਹੈ, ਉਹ ਜ਼ਰਾ ਥੋੜ੍ਹਾ ਜਿਹਾ ਅਪਗ੍ਰੇਡ ਦਾ ਸੀ। ਗਜ਼ਲ ਗਾਣਾ, ਠੁਮਰੀ ਦਾਦਰਾ ਗਾਣਾ, ਇਹ ਅਸੀਂ ਉਸਤਾਦਾਂ ਕੋਲੋਂ ਸਿੱਖਿਆ। ਉਹਦੀ ਜ਼ਰਾ ਥੋੜ੍ਹਾ ਜਿਹਾ ਹੋਰ ਥੋੜ੍ਹਾ ਮੁਸ਼ਕਲ ਕੰਮ ਸੀ ਤੇ ਉਹਨੂੰ ਉਹ ਪਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਫਿਲਮਾਂ ਦੀ ਮੌਸੀਕੀ ਜ਼ਰਾ ਹਲਕੀ ਰਹਿੰਦੀ ਹੈ?
ਨਹੀਂ, ਉਹਦੇ 'ਚ ਵੀ ਜਿਹੜੇ ਮੈਨੂੰ ਪਸੰਦ ਆਏ ਨੇ, ਮੈਂ ਗਾਏ ਨੇ, ਉਹ ਮਸ਼ਹੂਰ ਹੋਏ ਨੇ ਬੜੇ। ਤੁਸੀਂ ਦੇਖੋ ਨਾ, चमकते चांद को टूटा हुआ तारा बना डाला, ये दिल ये पागल दिल मेरा क्यों बुझ गया आवारगी, और ये दिल ये पागल दिल मेरा क्यों बुझ गया आवारगी। फिर हम तेरे शहर, ਕਾਫ਼ੀ ਗਾਣੇ, करते हैं मोहब्बत सभी मगर हर दिल को सिला कब मिलता है। ਫਿਰ ਸ਼ੌਕ ਦਾ ਇਤਬਾਰ ਵੀ ਫਿਲਮ ਚ ਆਇਆ ਸੀ। ਬਿਲਕੁਲ। ਪਹਿਲੀ ਵਾਰੀ ਅੱਜ ਇਹਨਾਂ ਇਹ ਫਿਲਮ ਦਾ ਮੇਰਾ ਗਾਣਾ ਹੈ। ਕਾਫ਼ੀ ਗਾਣੇ ਜਿਹੜੇ ਗਾਏ ਨੇ, ਉਹ ਪਪੂਲਰ ਹੋਏ ਨੇ ਤੁਹਾਡੀ ਦੁਆ ਨਾਲ। ਹਾਂਜੀ। ਅੱਛਾ। ਬੇਵਫਾ ਚ ਗਾਇਆ, ਫਿਰ ਹੋਰ ਕਈਆਂ ਫਿਲਮਾਂ 'ਚ ਗਾਇਆ।
ਸਾਡੇ ਵੇਖਣ ਵਾਲੇ ਜ਼ਰੂਰ ਜਾਣਨਾ ਚਾਹੁਣਗੇ ਕਿ ਗੁਲਾਮ ਅਲੀ ਜੀ ਇੱਕ ਤਾਂ ਗਜ਼ਲਾਂ ਗਾਉਂਦੇ ਨੇ, ਗਜ਼ਲਾਂ ਗਾਉਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ 'ਚ ਹੋਰ ਕੀ ਕੁਝ ਹੈ, ਹੋਰ ਕੀ ਕੁਝ ਕਰਦੇ ਹੋ, ਕੀ ਸ਼ੌਕ ਨੇ ਜਾਂ
ਮੈਨੂੰ ਇਹ ਸ਼ੌਕ ਹੈ ਕਿ ਸੱਚੀ ਗੱਲ ਕਰਨੀ ਚਾਹੀਦੀ ਹੈ, ਕਿਸੇ ਨੂੰ ਧੋਖਾ ਨਹੀਂ ਦੇਣਾ ਚਾਹੀਦਾ, ਕਿਸੇ ਨਾਲ ਹਮਦਰਦੀ ਕਰਨੀ ਚਾਹੀਦੀ ਹੈ, ਕਿਸੇ ਦਾ ਦੁੱਖ ਆਪਣਾ ਦੁੱਖ ਸਮਝਣਾ ਚਾਹੀਦਾ ਹੈ ਔਰ ਅੱਛੇ ਨੂੰ ਅੱਛਾ ਕਹਿਣਾ ਚਾਹੀਦਾ ਹੈ। ਹਾਂਜੀ, ਔਰ ਅਗਰ ਕੋਈ ਛੋਟਾ ਹੈ ਨਾ ਤੇ ਉਹਨੂੰ ਵੀ ਸਾਡੇ ਹਜ਼ਰਤ ਅਲੀ ਪਾਕ ਦਾ ਕੌਲ ਹੈ ਕਿ ये मत सोचो कौन बात करता है, ये सोचो बात क्या करता है।
ਵਾਹ ਵਾਹ।
ਤੇ ਮੈਂ ਇਹਨਾਂ ਗੱਲਾਂ ਦਾ ਕਾਇਲ ਹਾਂ ਤੇ ਮੈਨੂੰ ਅੱਛੀ ਗੱਲ ਅੱਛੀ ਲੱਗਦੀ ਹੈ ਔਰ ਕੋਈ ਵੀ ਕਰੇ, ਛੋਟਾ ਵੀ ਕਰੇ, ਅਗਰ ਛੋਟਾ ਬੱਚਾ ਸੁਰ 'ਚ ਗਾਉਂਦਾ ਹੈ ਤੇ ਮੈਨੂੰ ਕਹਿਣਾ ਪਏਗਾ ਸੁਰ 'ਚ ਗਾਉਂਦਾ ਹੈ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਹਾਏ ਇਹ ਕੀ ਹੈ, ਹਾਲੀ ਹਾਲੀ ਬੱਚਾ ਹੈ, ਇਹਨੂੰ ਕੀ ਆਉਂਦਾ ਹੈ। ਨਹੀਂ, ਉਹ ਕੁਦਰਤ ਦੇਣ ਵਾਲੀ ਹੈ ਸਭ ਨੂੰ। ਮੈਂ ਕੁਦਰਤੀ ਤੌਰ ਤੇ 8 ਸਾਲ ਦਾ ਸਾਂ, ਬੱਚਾ ਸਾਂ ਤੇ ਗਾਉਂਦਾ ਸਾਂ।
ਇਹ ਲੰਬਾ ਸਮਾਂ ਗਾਉਣ
ਬੜਾ ਲੰਬਾ ਸਫ਼ਰ ਹੈ ਜੀ। ਬੜਾ ਲੰਬਾ
ਕੀ ਕਾਰਨ ਨੇ ਇਹਦੇ ਕਿ ਤੁਸੀਂ ਇੰਨਾ ਲੰਬਾ ਸਮਾਂ ਗਾ ਸਕੇ ਹੋ? ਇਹ ਤੁਹਾਡਾ ਆਪਣਾ ਖਾਣੇ ਤੇ ਕੰਟਰੋਲ, ਤੰਬਾਕੂ, ਬਿਲਕੁਲ।
ਜੀ, ਜੀ,
ਸ਼ਰਾਬ ਤੇ ਕੰਟਰੋਲ, ਅਚਾਰ ਤੇ
ਮੈਂ ਜ਼ਿੰਦਗੀ 'ਚ ਕੋਈ ਖੱਟੀ ਚੀਜ਼ ਨਹੀਂ ਖਾਧੀ, ਕੋਈ ਠੰਡੀ ਚੀਜ਼ ਨਹੀਂ ਪੀਤੀ। ਅੱਛਾ ਜੀ। ਮੈਂ ਪਾਣੀ ਠੰਡਾ ਨਹੀਂ ਪੀਂਦਾ, ਬਰਫ਼ ਪਾ ਕੇ ਕਦੀ ਪਾਣੀ ਨਹੀਂ ਪੀਂਦਾ। ਹਾਂਜੀ, ਔਰ ਮੈਂ ਐਸੀਆਂ ਚੀਜ਼ਾਂ ਨਹੀਂ ਖਾਂਦਾ ਜਿਹੜੀਆਂ ਮੇਰੇ ਮਿਜ਼ਾਜ ਨੂੰ ਤੰਗ ਕਰਨ। ਆਪੋ ਆਪਣਾ ਮਿਜ਼ਾਜ ਹੁੰਦਾ ਨਾ।
ਜੀ, ਜੀ।
ਤੇ ਮੈਂ ਅਗਰ ਕੋਈ ਠੰਡਾ ਜਾਂ ਕੋਈ ਬਰਫ਼ ਵਾਲੀ ਚੀਜ਼ ਪੀ ਲਾਂ, ਮੈਨੂੰ ਫੌਰਨ ਜ਼ੁਕਾਮ ਜਿਹਾ ਹੋ ਜਾਂਦਾ ਹੈ। ਔਰ ਉਹ ਜੋ ਚੀਜ਼ ਇਹਨੂੰ ਠੀਕ ਨਹੀਂ ਲੱਗਦੀ, ਉਹ ਮੈਨੂੰ ਵੀ ਨਹੀਂ ਲੱਗਦੀ। ਅੱਛਾ। ਹਾਂ, ਮੇਰਾ ਜ਼ਿਆਦਾ ਫੇਵਰਟ ਇਹ ਚੀਜ਼ ਹੈ ਆਵਾਜ਼।
ਔਰ ਕਿਸੇ ਦੂਸਰੇ ਦੀ ਵੀ ਆਵਾਜ਼ ਅੱਛੀ ਹੋਵੇ, ਮੈਂ ਉਹਨੂੰ ਪਸੰਦ ਕਰਨਾ, ਕਿਉਂਕਿ ਅੱਲਾ ਦੀ ਦਿੱਤੀ ਚੀਜ਼ਾਂ ਨੇ।
ਬਹੁਤ ਤੁਹਾਡੇ ਫੈਨ ਨੇ ਫਿਲਮ ਇੰਡਸਟਰੀ 'ਚ ਲੋਕ। ਕਿਸੇ ਫਿਲਮ ਦੇ ਵਿੱਚ ਵੀ ਰੋਲ ਕੀਤਾ ਤੁਸੀਂ?
ਨਹੀਂ ਜੀ, ਰੋਲ ਕਰਨ ਦਾ ਮੌਕਾ ਨਹੀਂ ਮਿਲਿਆ ਤੇ ਨਾ ਮੈਨੂੰ ਮਤਲਬ ਇੰਨਾ ਮੇਰੇ 'ਚ ਸਲਾਹੀਅਤ ਹੈ। ਮੈਂ ਇੱਕ ਕੰਮ ਨੂੰ ਹੀ ਫੜਿਆ, ਉਹਨੂੰ ਹੀ ਕਰਦਾ ਰਿਹਾ। ਉਹ ਜਿਹੜੇ ਰੋਲ ਜਿਹੜੇ ਕਰਦੇ ਨੇ, ਉਹ ਵੀ ਮੈਨੂੰ ਪਿਆਰ ਕਰਦੇ ਨੇ, ਉਹ ਉਹਨਾਂ ਦਾ ਕੰਮ ਹੈ। ਮੈਨੂੰ ਬਹੁਤ ਸਾਰੇ ਦਲੀਪ ਸਾਹਿਬ ਬਹੁਤ ਪਿਆਰ ਕਰਦੇ, ਆਪਣਾ ਜਿੰਨੇ ਵੀ ਐਕਟਰ, ਆਮਿਰ ਖਾਨ ਸਾਹਿਬ, ਸ਼ਾਹਰੁਖ ਜੀ ਔਰ ਹੇਮਾ ਜੀ, ਉਹਨਾਂ ਦੇ ਫਿਲਮ 'ਚ ਮੈਂ ਗਾਣਾ ਵੀ ਗਾਇਆ।
ਜੀ, ਜੀ,
ਜੀ, ਤੇ ਉਹ ਬਹੁਤ ਮੈਨੂੰ ਪਿਆਰ ਕਰਦੇ। ਧਰਮਿੰਦਰ ਸਾਹਿਬ, ਰਾਜੇਸ਼ ਖੰਨਾ ਜੀ, ਤਕਰੀਬਨ ਸਾਰੇ ਕਈਆਂ, ਇਸ ਵਕਤ ਮੈਨੂੰ ਨਾਮ ਗਿਣਦਿਆਂ ਮੈਂ ਦੇਰ ਲੱਗ ਜਾਏਗੀ। ਬਹਰਹਾਲ ਸਭ ਲੋਕ ਪਿਆਰ ਕਰਦੇ। ਮੈਂ ਅੱਲਾ ਦਾ ਬੜਾ ਸ਼ੁਕਰ ਕਰਦਾ, ਕਿਉਂਕਿ ਮੇਰੇ ਵਾਲਿਦ ਸਾਹਿਬ ਨੇ ਬਚਪਨ 'ਚ ਕਿਹਾ ਸੀ ਕਿ ਬੇਟਾ, ਤੇਰੇ ਖਾਣੇ ਵੀ ਬਣ ਗਏ ਪੂਰੀ ਦੁਨੀਆ ਤੇ, ਤੇ ਤੇਰੇ ਮਕਾਨ ਵੀ ਬਣ ਗਏ ਸਾਰੀ ਦੁਨੀਆ ਤੇ। ਤੇ ਉਹ ਪਤਾ ਨਹੀਂ ਕੀ ਬਜ਼ੁਰਗ ਲੋਕ ਸਨ, ਬੜੇ ਪਿਆਰ ਨਾਲ ਉਹਨਾਂ ਨੇ ਕਿਹਾ, ਤੇ ਉਹ ਮੈਂ ਪਤਾ ਨਹੀਂ ਇਸ ਲਾਇਕ ਹਾਂ ਜਾਂ ਨਹੀਂ ਹਾਂ, ਬਹਰਹਾਲ ਉਹਨਾਂ ਦੀ ਗੱਲ ਪੂਰੀ ਹੋਈ ਹੈ, ਅੱਲਾ ਦਾ ਸ਼ੁਕਰ ਹੈ।
ਇਹਨਾਂ ਬੁਲੰਦੀਆਂ ਤੇ ਪਹੁੰਚਣ ਤੋਂ ਬਾਅਦ ਹੁਣ ਕੀ ਵਿਜ਼ਨ ਕੀ ਹੈ, ਕੀ ਇੱਛਾ ਕੀ ਹੈ ਔਰ ਕੀ ਕੋਈ ਹੋਰ ਐਕਸਪੈਰੀਮੈਂਟ ਕਰਨਾ ਚਾਹੁੰਦੇ ਹੋ ਮੌਸੀਕੀ ਦੇ ਵਿੱਚ?
ਜੀ ਹਾਂ। ਮੈਂ ਜਿਹੜਾ ਐਕਸਪੈਰੀਮੈਂਟ ਕਰ ਚੁੱਕਾ, ਉਹੀ ਪੂਰਾ ਹੋ ਜਾਏ ਤੇ ਬੜੀ ਗੱਲ ਹੈ, ਤੇ ਉਹਨੂੰ ਪੂਰਾ ਕਰੀ ਜਾ ਰਿਹਾ ਲੋਕਾਂ ਨੂੰ।
ਗਜ਼ਲ
ਜੀ ਹਾਂ, ਤੇ ਵੈਸੇ ਐਕਸਪੈਰੀਮੈਂਟ ਇਹ ਵੀ ਹੈ ਕਿ ਮੈਂ ਇਹਦੇ ਵਿੱਚ ਨਵੀਂ ਨਵੀਂ ਚੀਜ਼ ਜਿਸ ਵੇਲੇ ਮੈਂ ਗਾਉਂਦਾ ਹੁੰਦਾ, ਉਸ ਵੇਲੇ ਨਵੀਂ ਨਵੀਂ ਚੀਜ਼ ਅੱਲਾ ਮੈਨੂੰ ਦਿਮਾਗ 'ਚ ਦਿੰਦਾ, ਮੈਂ ਉਹੀ ਪੇਸ਼ ਕਰਦਾ ਰਹਿੰਦਾ। ਤੇ ਲੋਕ ਕਹਿੰਦੇ ਨੇ ਜੀ, ਅਗਰ ਕੱਲ੍ਹ ਸੁਣੀ ਸੀ ਤੇ ਹੋਰ ਚੀਜ਼ ਹੈ, ਅੱਜ ਸੁਣੀ ਤੇ ਹੋਰ ਹੈ, ਪਿਛਲੇ ਮਹੀਨੇ ਸੁਣਿਆ ਸੀ ਹੋਰ ਗੱਲ ਹੈ, ਹੁਣ ਉਹੀ ਗਜ਼ਲ ਸੁਣਨਾ ਤੇ ਹੋਰ ਚੀਜ਼ ਹੈ। ਇਹ ਕੁਦਰਤੀ ਅੱਲਾ ਦਾ ਕੁਛ, ਰੱਬ ਦੀ ਰਹਿਮਤ ਦੀ ਗੱਲ ਹੈ।
ਬਾਬਾ ਵਾਰਿਸ ਸ਼ਾਹ ਸਾਹਿਬ ਦੀ।
ਸੁਣਨ ਵਾਲਿਆਂ ਦਾ ਪਿਆਰ ਹੈ। ਬਾਬਾ ਵਾਰਿਸ ਸ਼ਾਹ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਬਾਬਾ ਵਾਰਿਸ ਸ਼ਾਹ ਜੀ ਦੀ ਮੈਂ ਉਹਨਾਂ ਦਾ ਕਲਾਮ ਗਾਇਆ ਮੁਖ਼ਤਲਿਫ ਜਗ੍ਹਾ ਤੇ, ਫਿਲਮ 'ਚ ਵੀ ਗਾਇਆ ਮੈਂ, ਫਿਲਮ ਹੀਰ ਰਾਂਝਾ 'ਚ।
ਜੀ, ਜੀ।
ਹਾਂ ਜੀ, ਟਾਈਟਲ ਸੌਂਗ ਗਾਇਆ। ਮੈਂ ਵੀ ਗਾਇਆ ਸੀ, ਨਾਲ ਮੇਰੇ ਨੂਰ ਜਹਾਂ ਜੀ ਮੈਡਮ, ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਉਹਨਾਂ ਨੇ ਵੀ ਗਾਇਆ ਸੀ। ਨਾਲ ਇੱਕ ਨਸੀਮ ਬੇਗ ਹੁੰਦੇ ਸਨ, ਉਹਨਾਂ ਨੇ ਵੀ ਗਾਇਆ ਸੀ। ਲੇਕਿਨ ਉਹ ਟਾਈਟਲ ਸੌਂਗ ਸੀ ਬੱਦਲਾਂ ਦੇ ਵਿੱਚ, ਸਟਾਰਟ ਮੇਰੀ ਆਵਾਜ਼ ਤੋਂ ਸ਼ੁਰੂ ਹੋਇਆ ਸੀ। ਮੇਲ ਰੂਹਾਂ ਦੇ ਅਜ਼ਲ ਦੇ ਰੋਜ਼ ਹੋਏ, ਸੱਚੇ ਇਸ਼ਕ ਦੀ ਨਿਉ ਤਮੀਰ ਹੋਈ, ਫੁੱਲ ਖਿੜ ਗਏ ਪਾਕ ਮੁਹੱਬਤਾਂ ਦੇ, ਕੋਈ ਰਾਂਝਾ ਹੋਇਆ, ਕੋਈ ਹੀਰ ਹੋਈ।
ਕਿਆ ਬਾਤ।
ਬਹਰਹਾਲ, ਵਾਰਿਸ ਸ਼ਾਹ ਦੇ ਹੀਰਾਂ ਦੇ ਬਾਕੀ ਪੋਰਸ਼ਨ ਕਈ ਦਫਾ ਗਾਏ ਨੇ, ਰਿਕਾਰਡ ਕੀਤੇ ਨੇ, ਲੋਕਾਂ ਨੂੰ ਬਹੁਤ ਪਸੰਦ ਆਏ, ਅੱਲਾ ਦਾ ਸ਼ੁਕਰ ਹੈ। ਪਰ ਔਰ ਖਾਜਾ ਗੁਲਾਮ ਫਰੀਦ ਨੂੰ, ਬਾਬਾ ਬੁੱਲ੍ਹੇ ਸ਼ਾਹ ਨੂੰ ਗਾਇਆ, ਬਾਬਾ ਫਰੀਦ ਨੂੰ ਗਾਇਆ, ਸਾਰੇ ਜਿੰਨੇ ਵੀ ਬਜ਼ੁਰਗ ਕਲਾਮ ਲਿਖ ਗਏ ਨੇ, ਉਹਨਾਂ ਦਾ ਕਲਾਮ ਗਾਇਆਂ ਇਨਸਾਨ ਨੂੰ ਅੰਦਰੋਂ ਠੰਡ ਪੈਂਦੀ ਹੈ, ਸੱਚੀ ਗੱਲ।
ਜਦੋਂ ਤੁਸੀਂ ਮਲਕਾ ਤਰੰਨਮ, ਮਹਿੰਦੀ ਹਸਨ ਸਾਹਿਬ ਗੱਲਬਾਤ ਕਰਦੇ ਹੋ, ਬੈਠਦੇ ਹੋ ਇਕੱਠੇ?
ਜੀ, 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 ਬਿਲਕੁਲ।
ਤੇ ਪੰਜਾਬੀ 'ਚ ਗੱਲਾਂ ਕਰਦੇ ਹੋ?
ਨਹੀਂ, ਅਗਰ ਉਰਦੂ ਉਹ ਪਸੰਦ ਕਰਦੇ ਨੇ ਤਾਂ ਉਰਦੂ 'ਚ ਗੱਲਾਂ ਕਰਦੇ ਹਾਂ। ਜੇ ਬਿਲਕੁਲ ਅਸੀਂ ਪੰਜਾਬੀ ਬੈਠੇ ਹੋਏ ਤੇ ਬਿਲਕੁਲ ਪੰਜਾਬੀ 'ਚ ਗੱਲਾਂ ਕਰਦੇ ਹਾਂ।
ਮੁਹੰਮਦ ਰਫੀ ਸਾਹਿਬ ਨੂੰ ਮਿਲੇ ਤੁਸੀਂ?
ਹਾਂ ਜੀ, ਬਿਲਕੁਲ ਮਿਲਿਆ। ਬਲਕਿ ਉਹ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਅੱਜ ਹੀ ਆਇਆ ਬੰਬੇ ਤੇ ਤੁਹਾਡਾ ਅਖਬਾਰ 'ਚ ਪੜ੍ਹਿਆ ਕਿ ਤੁਸੀਂ ਆਏ ਹੋ ਤੇ ਮੈਂ ਮਿਲਣਾ ਚਾਹੁੰਦਾ, ਤੇ ਮੈਂ ਆਵਾਂ ਕਿ ਤੁਸੀਂ ਆਉਂਦੇ? ਮੈਂ ਆਖਿਆ ਜੀ ਮੈਂ ਆ ਜਾਣਾ, ਕੋਈ ਐਸੀ ਗੱਲ ਨਹੀਂ। ਮੈਂ ਘਰ ਗਿਆ, ਉਹਨੇ ਬੜੇ ਪਿਆਰ ਨਾਲ, ਮੇਰਾ ਖਿਆਲ ਹੈ ਉਹਨਾਂ ਨੇ ਉਸ ਠੀਕ ਤਰ੍ਹਾਂ ਜੁੱਤੀ ਵੀ ਨਹੀਂ ਪਹਿਨੀ ਤੇ ਬਾਹਰ ਭੱਜੇ ਆਏ। ਅੱਛਾ। ਮੈਨੂੰ ਜੱਫੀ ਪਾਈ। ਉਹ ਫੋਟੋ ਵੀ ਆਈਆਂ ਸਨ, ਮੈਗਜ਼ੀਨਾਂ 'ਚ ਵੀ ਆਈਆਂ ਸਨ, ਕਾਫੀ ਲੋਕਾਂ ਨੇ ਦੇਖਿਆ ਸੀ। ਬਹਰਹਾਲ ਉਹਨਾਂ ਨੇ ਮੈਨੂੰ, ਬੜੇ ਅੱਛੇ ਇਨਸਾਨ ਸਨ, ਬਹੁਤ ਹੀ, ਔਰ ਆਪਣੇ ਕੰਮ 'ਚ ਵੀ ਨੰਬਰ 1, ਫਿਲਮੀ ਸਿੰਗਰ ਤੋਂ ਨੰਬਰ 1 ਸਨ। ਔਰ ਮੈਂ ਉਹਨਾਂ ਨੂੰ ਕਿਹਾ, "ਭਾਜੀ, ਬਹੁਤ ਤੁਹਾਨੂੰ ਤੇ ਬੜੀ ਪਬਲਿਕ ਸੁਣਦੀ ਹੈ ਮਾਸ਼ਾਅੱਲਾ।" ਕਹਿਣ ਲੱਗੇ, "ਪਰ ਅਸੀਂ ਤੁਹਾਨੂੰ ਸੁਣਨੇ ਆਂ।" ਇੰਨੇ ਪਿਆਰ ਨਾਲ ਉਹਨਾਂ ਨੇ ਇੱਕ ਲਫ਼ਜ਼ ਕਿਹਾ, ਮੈਂ ਹੈਰਾਨ ਹੋ ਗਿਆ ਕਿ ਮੈਂ ਅੱਲਾ ਦਾ ਸ਼ੁਕਰ ਵੀ ਕੀਤਾ ਕਿ ਇਹ ਸਭ ਕੁਝ ਅੱਲਾ ਦੀ ਤਰਫੋਂ ਹੁੰਦਾ ਹੈ।
ਹੁਣ ਜਦੋਂ ਅਸੀਂ ਪਟਿਆਲੇ ਘਰਾਣੇ ਦੀ ਗੱਲ ਕਰਦੇ ਹਾਂ, ਮੁਰਕੀਆਂ, ਖਿਆਲ, ਜਾਂ ਜਿਹੜੇ ਤੁਹਾਡੇ ਰਾਗਾਂ ਦੇ ਵਿੱਚ ਤੁਸੀਂ ਗਾਉਂਦੇ ਹੋ, ਇਹਦੀ ਵਿਸ਼ੇਸ਼ ਟ੍ਰੇਨਿੰਗ ਸੀ?
ਜੀ ਹਾਂ। ਹਾਂ ਜੀ, ਹਾਂ ਜੀ, ਬਿਲਕੁਲ। ਜੀ ਹਾਂ ਜੀ, ਰਾਗਾਂ। ਜੀ ਹਾਂ। ਜੀ ਬਿਲਕੁਲ, ਬਿਲਕੁਲ। ਇਹੋ ਹੀ ਇਹ ਥੋੜ੍ਹੀ ਜਿਹੀ ਬੰਦੇ ਨੂੰ ਅਲੱਗ ਕਰਦੀ ਹੈ।
ਸੋ ਫਿਰ ਇਹ ਗਜ਼ਲ ਦੀ ਇਬਾਰਤ ਨੂੰ ਤਬਦੀਲ ਕਰਨ ਦੇ ਵਿੱਚ ਕਿੰਨਾ ਕੰਮ ਆਉਂਦੀ?
ਜੀ, ਇੰਨਾ ਕੁ ਕੰਮ ਆਉਂਦਾ ਕਿ ਜਿੰਨਾ ਇਹਦੇ ਤੋਂ ਬਗੈਰ ਹੁੰਦਾ ਹੀ ਨਹੀਂ ਉਹ ਕੰਮ। ਸਿਰਫ ਇਹ ਵੇ ਕਿ ਡਿਜ਼ਾਈਨ ਬਣਾਉਣ ਵਾਲੇ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਕੀ ਕਰ ਰਿਹਾ। ਔਰ ਮਸਲਨ ਅਗਰ ਤਨਹਾਈ ਦੇ ਸੁਰ ਨੇ ਤੇ ਉਹ ਕਿਹੜਿਆਂ ਸੁਰਾਂ ਚੋਂ ਤਨਹਾਈ ਦਾ ਲਫ਼ਜ਼ ਲੱਭਾਂਗੇ ਅਸੀਂ? ਕਿ ਕੱਲਾ ਖਲੋਤਾ ਹੈ, ਵੀਰਾਨ ਜੰਗਲ ਹੈ, ਤੇ ਉੱਥੇ ਸੁਰ ਦਾ ਐਟਮੋਸਫੀਅਰ ਕੀ ਹੋਣਾ ਚਾਹੀਦਾ ਹੈ? ਇਹ ਸਾਨੂੰ ਸਾਰਾ ਕਲਾਸੀਕਲ ਚੋਂ ਮਿਲਦਾ ਹੈ। ਸੁਬਹ ਦੇ ਰਾਗ ਜਿਹੜੇ ਨੇ, ਉਹ ਸਾਰੇ ਆਜਜ਼ੀ ਸੁਰ ਲੱਗੇ ਨੇ, ਬੜੇ ਪਿਆਰ ਦੇ ਸੁਰ ਲੱਗੇ ਨੇ।
ਅੱਛਾ, ਉਹੀ ਸ਼ਬਦ ਜਿਹੜੇ ਨੇ, ਉਹੀ ਲਫ਼ਜ਼ ਤੁਹਾਡੇ ਜਿਹੜੇ, ਉਹਨਾਂ ਨੂੰ ਤੁਸੀਂ ਕਦੇ ਇਸ ਤਰ੍ਹਾਂ ਗਾ ਦਿੰਦੇ ਹੋ ਕਿ ਬੜੀ ਖੁਸ਼ੀ ਔਰ ਮੁਸੱਰਤ ਹਾਸਲ ਹੁੰਦੀ ਹੈ।
ਜੀ ਹਾਂ। ਜੀ ਹਾਂ। ਜੀ, ਜੀ, ਜੀ।
ਔਰ ਉਸੇ ਹੀ ਸ਼ਬਦ ਨੂੰ, ਉਸੇ ਲਫ਼ਜ਼ ਨੂੰ ਤੁਸੀਂ ਕਈ ਵਾਰੀ ਇਸ ਤਰ੍ਹਾਂ ਵੀ ਗਾ ਦਿੰਦੇ ਹੋ ਖਾਨ ਸਾਹਿਬ ਕਿ ਉਹ ਤੋਂ ਉਦਾਸੀ ਪੈਦਾ ਹੋ ਜਾਂਦੀ ਹੈ।
ਹਾਂ ਜੀ, ਉਹ ਫਿਰ ਉਹ ਕੋਈ ਅਸਲ ਅਗਰ ਕੋਈ ਉਹਨਾਂ ਦੇ ਵਿੱਚ ਕੋਈ ਐਸਾ ਸ਼ੇਰ ਆਉਂਦਾ ਜਿਹਦੇ ਵਿੱਚ ਲਫ਼ਜ਼ ਤਨਹਾਈ ਹੈ ਜਾਂ ਵੀਰਾਨ, ਜੋ ਉਹਦੇ ਵਿੱਚ ਫਿਰ ਲਿਆਉਣਾ ਪੈਂਦਾ, ਉਹ ਫੀਲਿੰਗ ਲਿਆਉਣੀ ਪੈਂਦੀ।
ਫਿਰ ਤੁਸੀਂ ਆਪਣਾ ਮੂਡ
ਮੂਡ ਉਹਨੂੰ ਉਹ ਨਾਲ ਨਾਲ ਰਿਐਕਸ਼ਨ ਹੁੰਦਾ ਜਾਂਦਾ ਉਹ ਜ਼ਿਹਨ ਨੂੰ।
ਕੋਈ ਮਿਸਾਲ ਦੇ ਕੇ ਦੱਸੋ।
ਮਸਲਨ ਉਹ ਮਿਸਾਲ ਇਹ ਵੇ ਕਿ ਜੈਸਾ "हम तुझे प्यार करते हैं", ਹੈਂ ਜੀ, कब आओगे, कब आओगे, ਇਹ ਉਹਦਾ।
क्या बात।
ਸਮਝ ਗਏ? ਕਬ ਆਓਗੇ ਇਹਦੇ ਚ ਇਲਤਜਾ ਹੈ ਕਿ ਇਹਦੇ ਵਿੱਚ ਇਹ ਕਿ ਪਤਾ ਨਹੀਂ ਕਬ ਆਓਗੇ, तो कब आओगे ਇਲਤਜਾ ਹੈ, ਆਰਜ਼ੂ ਹੈ, ਇਹ ਰਿਕੁਐਸਟ ਹੈ, ਤੇ ਰਿਕੁਐਸਟ ਦੇ ਸੁਰ ਹੋਰ ਹੁੰਦੇ ਨੇ। ਤੇ अब तो आ गए हो, अब तो आ गए हो, तो खुश हो गया ਆਦਮੀ।
ਜੀ, ਜੀ।
तो इस तरह से होता है वो।
ਕਬ ਆਓਗੇ, ਉਹਦੇ ਵਿੱਚ ਤੁਸੀਂ ਜ਼ਰਾ ਦਰਦ ਵੀ ਭਰ ਦਿੱਤਾ।
ਹਾਂ ਜੀ। ਆਏ हैं तो अच्छा है, तो ਇਹਦੇ ਹੈਪੀ ਹੋ ਜਾਣਗੇ। ਮੈਂ ਇੱਕ ਐਗਜ਼ਾਮਪਲ ਦੇ ਰਿਹਾ ਜੀ।
ਅਖੀਰ ਤੁਸੀਂ ਸਾਡੇ ਵੇਖਣ ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਮੈਂ ਦੇਖਣ ਵਾਲਿਆਂ ਨੂੰ ਔਰ ਸੁਣਨ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਉਹ ਸਾਰੇ ਸੁਰ ਦੀਆਂ ਗੱਲਾਂ ਕਰਨ ਔਰ ਇੱਕ ਦੂਜੇ ਵਾਸਤੇ ਅੱਛਾ ਸੋਚਣ ਕਰਨ, ਇੱਕ ਦੂਜੇ ਦੀ ਤਕਲੀਫ ਨੂੰ ਆਪਣੀ, ਦੂਸਰੇ ਦੀ ਤਕਲੀਫ ਨੂੰ ਆਪਣੀ ਤਕਲੀਫ ਸਮਝਣ ਕਰਨ ਤੇ ਸੱਚ ਬੋਲਣਾ ਚਾਹੀਦਾ ਹੈ, ਵਫਾ ਕਰਨੀ ਚਾਹੀਦੀ ਹੈ, ਅੱਛਾ ਵਾਅਦਾ ਵਫਾ ਕਰਨਾ ਚਾਹੀਦਾ ਹੈ, ਵਾਅਦੇ ਤੇ ਪਹੁੰਚਣਾ ਚਾਹੀਦਾ ਹੈ, ਸਹੀ ਟਾਈਮ ਦਾ ਇਹਤਿਆਤ ਕਰਨੀ ਚਾਹੀਦੀ ਹੈ। ਇਹ ਚੀਜ਼ਾਂ ਸਾਰੀਆਂ ਅਸਾਂ ਬਜ਼ੁਰਗਾਂ ਕੋਲੋਂ ਸਿੱਖੀਆਂ ਨੇ। ਮੈਂ ਇਹਨਾਂ ਨੂੰ ਬੜਾ ਪਿਆਰ ਕਰਨਾ, ਇਹਨਾਂ ਨਾਲ ਇੱਜ਼ਤ ਹੁੰਦੀ ਹੈ ਔਰ ਮੈਂ ਕਹਿੰਦਾ ਕਿ ਅੱਲਾਹ ਪਰਵਰਦਗਾਰ ਸਭ ਨੂੰ ਬੜਾ ਸੁਰ ਚ ਰੱਖੇ ਔਰ ਸਭ ਨੂੰ ਅੱਲਾਹ ਇੱਜ਼ਤ ਨਾਲ ਰੱਖੇ ਪਰਵਰਦਗਾਰ।
ਖਾਨ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜਨਾਬ, ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ ਤੁਹਾਡੇ ਨਾਲ। Thank you.
ਬੜੀ।